ਹਾਂਜੀ, ਤੇ ਇਹ ਦੇਖੋ ਪਿੰਡ ਸਤੌਜ ਦੇ ਵਿੱਚ ਅਸੀਂ ਇੱਥੇ ਸਾਰੇ ਮਤਲਬ ਰੇਸ ਲਾਉਣ ਆਉਂਦੇ ਨੇ ਕਾਫੀ ਮੁੰਡੇ, ਤੇ ਇੱਥੇ ਜਿਹੜੀਆਂ ਇਹ ਖਜੂਰਾਂ ਨੇ ਨਾਲੇ ਦੇ ਉੱਪਰ ਕਈ, ਤੇ ਇਹਨਾਂ ਖਜੂਰਾਂ ਦੇ ਉੱਪਰ ਬਿਜੜਿਆਂ ਦੇ ਕਾਫੀ ਆਲ੍ਹਣੇ ਬਣੇ ਹੋਏ ਸੀ। ਦੋ ਪਿੱਛੇ ਨੇ, ਮੈਂ ਪਿੱਛੋਂ ਵੀ ਲੰਘ ਕੇ ਆਇਆ, ਤੇ ਕਈ ਇੱਥੇ ਵੀ ਨੇ। ਤੇ ਇਹ ਜਿਹੜੇ ਰੜਕੇ ਰੁੜਕੇ ਬਣਾਉਂਦੇ ਨੇ, ਉਹ ਵੱਢ ਕੇ ਲੈ ਗਏ, ਤੇ ਬਿਜੜਿਆਂ ਦੇ ਆ ਸਾਰੇ ਆਲ੍ਹਣੇ ਨੇ ਜਿਹੜੇ ਇਹ ਸਾਰੇ ਮਤਲਬ ਥੱਲੇ ਡੇਗ ਗਏ। ਇਹ ਸਮਾਂ ਇਹਨਾਂ ਦਾ ਗਿੜਿਆਂ ਦਾ ਹੁੰਦਾ ਜਿਹੜਾ ਉਹ ਬੱਚੇ ਪੈਦਾ ਕਰਕੇ, ਮਤਲਬ ਆਂਡੇ ਦੇ ਕੇ ਬੱਚੇ ਪੈਦਾ ਕਰਨ ਦਾ ਹੁੰਦਾ। ਤੇ ਪਰ ਇਹਨਾਂ ਦੇ ਵਿੱਚ ਜ਼ਿਆਦਾਤਰ ਆਲ੍ਹਣੇ ਨੇ ਜਿਹੜੇ ਉਹ ਬੱਚਿਆਂ ਵਾਲੇ ਨੇ। ਜਿਹੜਾ ਆਲ੍ਹਣਾ ਮੁੜਿਆ ਹੁੰਦਾ, ਉਹਦੇ 'ਚ ਬੱਚੇ ਹੁੰਦੇ ਆ। ਜਿਵੇਂ ਇਹ ਆਲ੍ਹਣਾ, ਇਹ ਮੁੜਿਆ ਹੋਇਆ, ਇਹ ਪਾੜ ਕੇ ਦੇਖਿਆ ਸੀਗਾ ਤੇ ਇਹਦੇ ਵਿੱਚ ਬੱਚੇ ਨੇ। ਆਹ ਦੇਖੋ, ਆਹ ਦੇ ਤਿੰਨ ਚਾਰ ਬੱਚੇ ਨੇ ਇਹਦੇ 'ਚ। ਜਿਹੜੇ ਇਸ ਤਰ੍ਹਾਂ ਦੇ ਆਲ੍ਹਣੇ ਨੇ, ਇਹ ਸਾਰਿਆਂ ਇਹਨਾਂ 'ਚ ਸਾਰਿਆਂ 'ਚ ਬੱਚੇ ਨੇ। ਜਿਵੇਂ ਹੁਣ ਆਹ ਆਲ੍ਹਣਾ ਪਿਆ, ਇਹਦੇ 'ਚ ਵੀ ਬੱਚੇ ਨੇ, ਹਨਾ? ਉਹ ਆਲ੍ਹਣੇ ਪਏ ਨੇ, ਉਹਨਾਂ 'ਚ ਵੀ ਬੱਚੇ ਨੇ, ਤੇ ਆਹ ਆਲ੍ਹਣੇ ਦੇ ਵਿੱਚ ਵੀ ਬੱਚੇ ਨੇ। ਇਹਨਾਂ ਦੇ ਸਾਰਿਆਂ 'ਚ ਬੱਚੇ ਪਏ ਨੇ। ਇਹ ਪਤਾ ਨਹੀਂ ਕਿਹੜਾ ਲੈ ਕੇ ਗਿਆ ਕਿਹੜਾ ਨਾ, ਤੇ ਇਹ ਬਹੁਤ ਵੱਡਾ ਪਾਪ ਕਰਕੇ ਗਿਆ। ਨਿੱਕੇ ਨਿੱਕੇ ਬੱਚੇ ਨੇ ਇਹਨਾਂ ਦੇ, ਹੁਣੇ ਸਾਰੇ ਇੱਥੇ ਐਂ ਮਰ ਜਾਣਗੇ ਵਿਚਾਰੇ। ਇਹ ਆਲ੍ਹਣੇ 'ਚ ਵੀ ਬੱਚੇ ਨੇ, ਇਹਦੇ 'ਚ ਅਜੇ ਦੇਣੇ ਸੀ ਬੱਚੇ, ਆਂਡੇ ਨੇ, ਇਹ 'ਚ ਵੀ ਬੱਚੇ ਨੇ। ਹਾਂਜੀ, ਇੱਧਰ ਵੀ ਜਿਹੜੀਆਂ ਦੋ ਖਜੂਰਾਂ ਸੀਗੀਆਂ, ਇਹ ਵੀ ਆ ਉੱਪਰੋਂ ਬਿਲਕੁਲ ਕੱਟਤੀਆਂ, ਤੇ ਇਹ ਸਾਰੇ ਆਲ੍ਹਣੇ ਨੇ ਜਿਹੜੇ ਇਹ ਨੀਚੇ ਡਿੱਗ ਗਏ, ਤੇ ਇਹਨਾਂ 'ਚ ਬੱਚੇ ਵੀ ਨੇ ਹੁਣ ਵੀ ਜਿਹੜੇ ਇੱਥੇ ਪਹਿਲਾਂ ਫਿਰਦੇ ਸੀ ਵਿਚਾਰੇ, ਆਹ ਕਿੱਕਰ ਤੇ ਬੈਠੇ ਰਹੇ। ਤੇ ਆਹ ਦੇਖੋ, ਆਹ ਸਾਰੇ ਜਿਹੜੇ ਆਲ੍ਹਣੇ ਨੇ, ਇਹਨਾਂ 'ਚ ਜ਼ਿਆਦਾਤਰ 'ਚ ਬੱਚੇ ਨੇ। ਜਿਹੜੇ ਇਸ ਤਰ੍ਹਾਂ ਦੇ ਆਲ੍ਹਣੇ ਨੇ, ਇਹਨਾਂ 'ਚ ਬੱਚੇ ਹੁੰਦੇ ਆ। ਤੇ ਆਹ ਸਾਰੇ ਆਲ੍ਹਣੇ ਇੱਥੇ ਡਿੱਗੇ ਪਏ ਆ। ਦੇਖੋ ਕਿੰਨੇ ਆਲ੍ਹਣੇ ਜਿਹੜੇ ਤੋੜ ਤੇ ਬਿਜੜਿਆਂ ਦੇ। ਦੇਖੋ, ਮਤਲਬ ਬਹੁਤ ਵੱਡਾ ਪਾਪ ਕਰਕੇ ਗਏ ਨੇ। ਇਹ ਇਹਦੇ 'ਚ ਵੀ ਬੱਚੇ ਹੋਣਗੇ। ਆ ਆ ਜਿਹੜਾ ਮੁੜਮਾ ਆਲ੍ਹਣਾ, ਅਰੇ ਇਸ ਤਰ੍ਹਾਂ ਦੇ ਜਿਹੜੇ ਆਲ੍ਹਣੇ ਹੁੰਦੇ ਨੇ ਆਹ, ਇਹਨਾਂ 'ਚੋਂ ਬੱਚੇ ਦਿੰਦੇ ਆ। ਇੱਧਰ ਇੱਧਰਲੀ ਸਾਈਡ ਜਿਹੜਾ ਮੋਟਾ ਵਾਲਾ ਪਾਸਾ, ਇੱਧਰ ਬੱਚੇ ਹੁੰਦੇ ਆ, ਇੱਥੋਂ ਨੀਚੋਂ ਦੀ ਵੜਦਾ ਵੀ ਜਿਹੜਾ। ਤੇ ਜ਼ਿਆਦਾਤਰ ਆਲ੍ਹਣੇ ਇਸ ਤਰ੍ਹਾਂ ਦੀ ਨੇ। ਜਿਹੜੇ ਬੱਚੇ ਨਹੀਂ ਦਿੱਤੇ ਹੁੰਦੇ, ਉਹਨਾਂ ਦੇ ਆਲ੍ਹਣੇ ਹੁੰਦੇ ਆ ਇਸ ਤਰ੍ਹਾਂ ਦੇ। ਆਹ ਆਲ੍ਹਣਾ, ਇਹ ਬਿਨਾਂ ਬੱਚਿਆਂ ਤੋਂ ਹੈ।